ਉਹ ਐਮਐਲਏ ਨੂੰ ਉਡੀਕੀ ਜਾਂਦਾ। ਉਹ ਕਮੇਟੀ ਬਣਾਵੇ, ਉਹ ਬੂਥ ਕਮੇਟੀ ਅੱਜ ਬਣਾਵੇ, ਉਹ ਬੂਥ ਕਮੇਟੀ ਚੋਂ ਫਿਰ ਅੱਜ 20 ਦੀ ਬਣਾਊਗਾ, ਕੱਲ੍ਹ ਨੂੰ 10 ਕੱਢੇ, ਜਿਹੜੇ ਕੰਮ ਨਹੀਂ ਕਰਦੇ, ਫੇਰ ਨਵੇਂ ਪਾਵੇ, ਫੇਰ ਕੱਢੇ, ਫੇਰ ਪੰਜ, ਫੇਰ 20 ਪੱਕੇ ਬੰਦੇ ਪੁੱਛਾਉਣੇ ਨਹੀਂ। ਸਿੱਟ ਦਿੱਤਾ ਐਮਐਲਏ ਗਾਂਹ ਮੰਤਰੀ ਸਿੱਟ ਦਿੱਤਾ, ਮੰਤਰੀ ਗਾਂਹ ਪ੍ਰਧਾਨ ਦੇ ਸਿੱਟ ਦਿੱਤਾ, ਸਾਰਾ ਕੰਮ ਕਿਵੇਂ ਕਰੂਗਾ? ਸਾਰਾ ਕੰਮ ਖੜਗੇ ਸਾਹਿਬ ਨੇ ਤਾਂ ਨਹੀਂ ਆ ਕੇ ਕਰਨਾ। ਜ਼ਿਲ੍ਹਾ ਪ੍ਰਧਾਨ ਬੜੀ ਮੁਸ਼ਕਿਲ ਨਾਲ ਅਸੀਂ ਇੱਕ ਮੀਟਿੰਗ ਬਾਈ ਯਾਰ ਮੀਟਿੰਗ ਕਰ ਤਾਂ ਲਈ ਸੀ, ਜੇ ਸੱਦ ਲਈਏ, ਨਹੀਂ ਬਾਈ ਜੀ ਭੋਗ ਹੈ ਸਾਡੇ ਵਿਆਹ ਤੇ ਭੋਗਾਂ ਵਾਲੇ ਨੇ ਵੋਟਾਂ ਨਹੀਂ ਪਾਉਣੀਆਂ, ਤੁਸੀਂ ਯਾਦ ਰੱਖਿਓ। ਜੇ ਤੁਹਾਨੂੰ ਭੋਗ ਤੇ ਵਿਆਹ ਵਾਲੇ ਵੋਟਾਂ ਪਾਉਂਦੇ ਹੁੰਦੇ ਤਾਂ ਹੁਣ ਨੂੰ ਤੁਸੀਂ ਭੋਗ ਤੇ ਵਿਆਹ ਇੰਨੇ
ਤੋਂ ਇਸ ਜਗ੍ਹਾ ਤੇ ਬੈਠੇ ਹੋ, ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਜੈ ਹਿੰਦ, ਜੈ ਭਾਰਤ।
नेशनल कांग्रेस, राहुल गांधी अब संघर्ष करो। भाई, आवाज आनी चाहिए। राहुल गांधी अब संघर्ष करो। राहुल गांधी अब संघर्ष करो। आप जिस दल से आए हो, संघर्ष किस प्रकार से होता है, आप जरा हमारे कांग्रेस पार्टी के वर्कर को ये बात समझाओ। और आने वाले समय में 2 साल तक कांग्रेस पार्टी का वर्कर को नहीं मिलता है, लेकिन जो प्यार मैं देख रहा हूं, आपने ये जो टीम बनाई है कि ये कांग्रेस के सभी वर्कर जो है आज तैयार बैठे हैं कि आप इनको हुक्म करो, आप नेता, आप जो भी बात, लोगों के बीच जाओ। मैं ये प्यार देख रहा हूं। मैं महाराष्ट्र की भूमि से 2000 किलोमीटर से आपके बीच आया हूं। मैं हर डिस्ट्रिक्ट में जब लॉ एंड ऑर्डर का प्रश्न यहां पर खड़ा हुआ है। आज देश में सबसे ज्यादा बेरोजगारी अगर कहीं पर है तो पंजाब में है। आज देश में सबसे ज्यादा करप्शन अगर कहीं पर है, भ्रष्टाचार अगर कहीं पर चरम सीमा पर है तो पंजाब में है। पार्टी के वर्कर्स के नाते लोगों के बीच जाकर जो हर पिंड में, हर गांव में, हर मोहल्ले में आपको ये बात बताकर इसको हमें, इस बात को हमको फैलाना होगा, क्योंकि जिन लोग जो झूठे वादे करने वाले, झूठों के सरदार बोल के जिनकी पहचान बनी है, जो खोखले वादे जिन्होंने कहे थे, उनको
ਹਾਂ, ਨਹੀਂ, ਮੇਰੇ ਕਹਿਣ ਦਾ ਮਤਲਬ ਸੱਤ ਸੀਟਾਂ ਜਿੱਤ ਗਏ, ਪਹਿਲੀ ਵਾਰੀ ਪੰਚਾਇਤਾਂ ਅੱਧੀਆਂ ਜਿੱਤ ਗਏ, ਪਹਿਲੀ ਵਾਰੀ ਕਾਰਪੋਰੇਸ਼ਨ 'ਚ ਗੱਲ ਬਣੀ ਹੈ। ਨਹੀਂ, ਜਿਹਦੀ ਸਰਕਾਰ ਹੁੰਦੀ ਸੀ ਕਾਰਪੋਰੇਸ਼ਨ, ਉਹ ਸਰਕਾਰਾਂ ਬਣਾ ਜਾਂਦੀਆਂ ਸੀ, ਚਾਹੇ ਅਕਾਲੀਆਂ ਦੀਆਂ ਰਹੀਆਂ ਤੇ ਅਕਾਲੀਆਂ ਦੀਆਂ ਕਾਰਪੋਰੇਸ਼ਨਾਂ ਪੰਜ। ਹੋ ਸਕਦਾ ਵੀ 10-11 ਦਿਨ ਲਾ ਤੇ ਤੇ 3-4 ਦਿਨ ਉਹਨੂੰ ਕੰਮ ਪੈ ਗਿਆ।
ਇਹ ਬੇਰੀ ਸਾਹਿਬ, ਹੁਣ ਇਸ ਤਰ੍ਹਾਂ ਦੀ ਮੰਗ ਹੈ ਖਰਗੇ ਸਾਹਿਬ ਦੀ।
ਰਾਜ ਸਾਹਿਬ ਨੇ, ਦਲਵੀ ਸਾਹਿਬ ਨੇ, ਪੂਰੇ ਪੰਜਾਬ ਦੇ ਭਰ ਵਿੱਚ ਜ਼ਿਲ੍ਹਾ ਸਤਰ ਤੇ ਜਾ ਕੇ ਅਸੀਂ ਰਿਵਿਊ ਮੀਟਿੰਗਸ ਲੈ ਰਹੇ ਹਾਂ, ਜਿਹਦੇ ਵਿੱਚ ਜਿੱਥੇ ਜਿੱਥੇ ਕਮੀਆਂ, ਸਾਡੇ ਸੰਗਠਨ 'ਚ ਕਮੀਆਂ, ਚਾਹੇ ਬਲਾਕ 'ਚ ਕਮੀਆਂ, ਕਈ ਥਾਵਾਂ ਤੇ ਬਲਾਕ ਪ੍ਰਧਾਨ ਨਹੀਂ, ਕਈ ਥਾਂ ਤੇ ਕਮੇਟੀ ਨਹੀਂ ਹੈ, ਚਾਹੇ ਮੰਡਲ ਹੈ, ਚਾਹੇ BLA ਹੈ ਜਾਂ ਬੂਥ ਤੇ ਹੈ, ਉਹ ਹੌਲੀ ਹੌਲੀ ਸੰਗਠਨ ਨੂੰ ਕੰਪਲੀਟ ਕਰਨ ਦੀ ਜਿਹੜੀ ਇਹ ਸਿਸਟਮ ਹੈ ਉਹ ਸ਼ੁਰੂ ਹੋਇਆ। ਵੈਸੇ ਤਾਂ ਕੰਪਲੀਟ ਹੈ, ਪਰ ਕਈ ਥਾਵਾਂ ਤੇ ਕਮਜ਼ੋਰੀਆਂ ਹੈਗੀਆਂ। ਸੋ ਉਹਦੇ ਵਾਸਤੇ ਰਿਵਿਊ ਮੀਟਿੰਗਸ ਦਾ ਟਾਸਕ ਦਿੱਤਾ ਗਿਆ ਹੈ। ਅੱਜ ਤੋਂ ਬਾਅਦ ਪਰਫਾਰਮੈਂਸ ਮੈਜ਼ਰਮੈਂਟ ਹੋਏਗਾ, 15 ਦਿਨ ਦਾ ਟੂਰ ਪ੍ਰੋਗਰਾਮ ਸਬਮਿਟ ਕਰਾਉਣਾ ਹੋਏਗਾ। ਈਵਨ ਬਤੌਰ ਪੰਜਾਬ ਦੇ ਪ੍ਰਧਾਨ ਮੈਨੂੰ ਵੀ ਆਪਣਾ ਟੂਰ ਪ੍ਰੋਗਰਾਮ ਸਬਮਿਟ ਕਰਾਉਣਾ ਹੋਊਗਾ ਕਿ ਮੈਂ ਕਿੱਥੇ ਜਾ ਰਿਹਾ। ਸੋ ਇਸੇ ਤਰ੍ਹਾਂ ਜ਼ਿਲ੍ਹਾ ਪ੍ਰਧਾਨ ਤੇ ਇਸੇ ਤਰ੍ਹਾਂ ਬਲਾਕ ਤੇ ਉਸ ਤੋਂ ਬਾਅਦ ਮੰਡਲ। ਸੋ ਅੱਜ ਡਲਵੀ ਸਾਹਿਬ ਸਪੈਸ਼ਲ ਤੌਰ ਤੇ ਅੱਜ ਮੀਟਿੰਗ ਲੈਣ ਆਏ ਸੀ ਜਲੰਧਰ। ਕਾਫੀ ਜ਼ਿਲ੍ਹਿਆਂ 'ਚ ਉਹਨਾਂ ਦਾ ਦੌਰਾ ਹੋਇਆ। ਸੋ ਇਸ ਕਰਕੇ ਅੱਜ ਜਲੰਧਰ 'ਚ ਰਿਵਿਊ ਮੀਟਿੰਗ ਕੀਤੀ।
ਵੜਿੰਗ ਸਾਹਿਬ, ਤੁਸੀਂ ਇੱਕ ਯੂਥ ਮੀਟਿੰਗ ਨਾਲ ਗੱਲਬਾਤ ਕੀਤੀ, ਉਸ ਦੌਰਾਨ ਤੁਸੀਂ ਕਿਹਾ ਕਿ 60-70 ਸੀਟਾਂ ਤੇ ਨਵੇਂ ਚਿਹਰੇ ਦੇਖਣ ਨੂੰ ਮਿਲਣਗੇ।
100% ਜੀ। ਰਾਹੁਲ ਗਾਂਧੀ ਜੀ ਦੀ ਇੱਛਾ ਹੈ, ਖਰਗੇ ਸਾਹਿਬ ਦੀ ਇੱਛਾ ਹੈ ਕਿ ਹਰ ਜਗ੍ਹਾ ਤੇ, ਈਵਨ CWC ਦੇ ਵਿੱਚ ਵੀ ਤੁਸੀਂ 50% ਨਵੇਂ ਲੋਕਾਂ ਨੂੰ, ਯੰਗਸਟਰ ਨੂੰ ਅੰਡਰ 50 ਮੌਕਾ ਦਿਓ। ਮੈਂ ਕਹਿ ਰਿਹਾ ਕਿ 100% ਪਰਮਾਤਮਾ ਉਹ ਦਿਨ ਲਿਆਵੇ, ਉਹ ਤਾਕਤ ਬਖਸ਼ੇ। ਬਿਲਕੁਲ ਅਸੀਂ ਅੱਧੀਆਂ ਸੀਟਾਂ, 50 ਤੋਂ 60 ਸੀਟਾਂ ਅਸੀਂ ਚਾਹੁੰਦੇ ਹਾਂ ਕਿ ਨਵੇਂ ਚਿਹਰੇ, ਜਿਹੜੇ ਨਵੇਂ ਤਰਜਮਾਨੀ ਕਰਨ, ਜਿਹੜੇ ਫਸਟ ਟਾਈਮਰ ਹੋਣ।
ਕਾਂਗਰਸ ਦੇ ਪੰਜਾਬ ਪ੍ਰਧਾਨ ਦੇ ਬਦਲਣ ਦੀ ਗੱਲ ਚਰਚਾ ਚੱਲ ਰਹੀ ਹੈ ਕਿ
ਚਰਚਾ ਥੋੜੀ ਹੁੰਦੀ ਹੈ, ਕਿਸੇ ਵੇਲੇ ਵੀ ਕੁਛ ਕਿਸੇ ਨੂੰ ਵੀ ਬਦਲਿਆ ਜਾ ਸਕਦਾ ਹੈ। ਇਹ ਕੋਈ ਪੱਕੀ ਸੀਟ ਨਹੀਂ ਹੈ ਕਿਸੇ ਨੂੰ।
ਤੁਸੀਂ ਬੜੇ ਕਾਮਯਾਬ ਪ੍ਰਧਾਨ ਰਹੇ ਹੋ, ਸੱਤ ਸੀਟਾਂ ਪਾਰਲੀਮੈਂਟ ਜਿਤਾਈਆਂ, ਕਾਰਪੋਰੇਸ਼ਨ ਜਿਤਾਈ, ਮਿਊਨਿਸਪਲ ਕਮੇਟੀਆਂ ਜਿਹੜੀਆਂ ਪੰਚਾਇਤਾਂ ਜਿਤਾਈਆਂ ਨੇ, ਇਹਦੇ ਬਾਵਜੂਦ ਵੀ ਜਿਹੜਾ ਹੈਗਾ
ਕਮੀ ਕਿੱਥੇ ਰਹਿੰਦੀ ਹੈ, ਕਿਉਂ?
ਜਿਹੜੇ ਰਾਣਾ ਗੁਰਜੀਤ ਜੀ ਨੇ ਤੁਹਾਡੇ ਬਾਰੇ ਸਟੇਟਮੈਂਟ ਦਿੱਤੀ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਸੀਨੀਅਰ ਸਿਟੀਜ਼ਨ ਨੇ, ਉਹਨਾਂ ਬਾਰੇ ਮੈਂ ਇੱਥੇ ਕੋਈ ਟਿੱਪਣੀ ਨਹੀਂ ਕਰੂੰਗਾ। ਜਿੱਥੇ ਲੋੜ ਹੋਈ ਉੱਥੇ ਕਰਾਂਗਾ।
ਜਿਹੜੀ ਪੰਜਾਬ ਦੇ ਵਿੱਚ ਕਾਂਗਰਸ 'ਚ ਆਪਸ 'ਚ ਫੁੱਟ ਸੀ, ਉਹ ਖਤਮ ਹੋ ਗਈ ਕਿ?
ਦੇਖੋ, ਗੱਲ ਇਹ ਹੈ, ਜਿਹੜੀ ਫੁੱਟ ਫਾਟ ਤੋਂ ਕਹੀਂ ਨਹੀਂ ਹੈ। ਆ ਥੋੜਾ ਮੋਟਾ ਤਾਂ ਤੁਸੀਂ ਆ ਕੈਮਰਾ ਲਾਉਣ ਪਿੱਛੇ ਵੀ ਉਲਝ ਜਾਂਦੇ ਵੀ ਮੇਰਾ ਪਹਿਲਾਂ ਲੱਗੇ, ਮੇਰਾ ਲੱਗੇ। ਇਹ ਤਾਂ ਹਰ ਪਰਿਵਾਰ ਦੇ ਵਿੱਚ ਮਾੜਾ ਮੋਟਾ ਚੱਲਦਾ ਰਹਿੰਦਾ ਹੈ। ਲੇਕਿਨ ਵੱਡੇ ਸਤਰ ਤੇ ਜਿਹੜੀ ਹੈ ਕਿਸੇ ਪ੍ਰਕਾਰ ਦੀ ਕੋਈ ਐਸੀ ਲੜਾਈ ਨਹੀਂ ਹੈ। ਔਰ ਜਿੱਥੇ ਕਿਤੇ ਮਾੜੀ ਮੋਟੀ ਹੁੰਦੀ ਹੈ ਪਰਿਵਾਰਾਂ ਦੇ ਵਿੱਚ, ਉਹ ਬੈਠ ਕੇ, ਪਰਿਵਾਰ ਦੇ ਅੰਦਰ ਬੈਠ ਕੇ ਗੱਲਬਾਤ ਕਰ ਲਈ ਜਾਂਦੀ।
ਸਿੱਧੂ ਸਾਹਿਬ ਐਕਟਿਵ ਹੋ ਗਏ ਨੇ?
ਨਜ਼ਰ ਆ ਰਹੇ।
ਹਾਂਜੀ।
ਸਿੱਧੂ ਸਾਹਿਬ ਨਹੀਂ ਨਜ਼ਰ ਆ ਰਹੇ।
ਯਾਰ, ਮੈਨੂੰ ਸਿੱਧੂ ਸਾਹਿਬ ਦਾ ਮੇਰਾ ਸੰਪਰਕ ਨਹੀਂ ਹੋਇਆ। ਸਾਨੂੰ ਤਾਂ ਹਰ ਵਿਅਕਤੀ ਦੀ ਲੋੜ ਹੈ, ਐਕਟਿਵ ਹੋਵੇ ਤੇ ਕਾਂਗਰਸ ਪਾਰਟੀ ਨੂੰ ਅੱਗੇ ਲੈ ਕੇ ਜਾਵੇ।
ਨਹੀਂ, ਐਕਟਿਵ ਨਹੀਂ ਹੈਗੇ ਜਾਂ?
ਕਿਉਂ ਨਾ ਕਰਾਂਗੇ ਜੀ, ਮੈਂ ਕਿਉਂ ਨਾ ਕਰਾਂਗਾ? ਕਾਂਗਰਸ ਦੇ ਹਰ ਵਿਅਕਤੀ ਨੂੰ ਸੰਪਰਕ ਕਰਾਂਗੇ ਅਸੀਂ।
ਆਉਣ ਵਾਲੇ ਟਾਈਮ ਦੇ ਵਿੱਚ ਕੋਈ ਆਮ ਆਦਮੀ ਪਾਰਟੀ ਨਾਲ ਅਲਾਇੰਸ ਹੋਣ ਦੀ ਸੰਭਾਵਨਾ?
ਆ ਹੱਥ ਜੋੜੇ ਸਾਡੇ ਬਾਬਾ, ਤੁਹਾਨੂੰ ਪਤਾ ਹੈ ਜਿਹੜੀ ਗੱਲ, ਉਹ ਸਵਾਲ ਕਿਉਂ ਪੁੱਛਦੇ ਹੋ? ਸਾਡਾ ਕੋਈ ਦੂਰ ਦੂਰ ਦਾ ਕੋਈ ਵਾਸਤਾ ਨਹੀਂ ਆਮ ਆਦਮੀ ਪਾਰਟੀ।
ਅੱਛਾ, ਦਿੱਲੀ ਦੇ ਵਿੱਚ ਕੀ ਕਾਰਨ ਰਿਹਾ ਕਿ ਕੋਈ ਵੀ ਸੀਟ ਨਹੀਂ ਆਈ?
ਦੇਖੋ ਜੀ, ਪਰਸੈਂਟੇਜ ਸਾਡੀ ਵਧੀ, ਅਲਟੀਮੇਟਲੀ ਕੀ ਹੁੰਦਾ ਕਿ ਜਿੱਤਣ ਵਾਲੀ ਤਰਫ ਲੋਕ ਝੁਕ ਜਾਂਦੇ ਨੇ। ਲੋਕਾਂ ਨੂੰ ਲੱਗਿਆ ਕਿ ਸ਼ਾਇਦ ਬੀਜੇਪੀ ਜਾ ਰਹੀ ਹੈ ਤੇ ਜਿਹੜਾ ਸਾਡਾ ਵੋਟਰ ਵੀ ਉਹ ਟਿਲਟ ਹੋ ਜਾਂਦਾ, ਕਿਉਂਕਿ ਲੋਕ ਹਵਾ ਦਾ ਰੁਖ ਵੇਖਦੇ ਨੇ। ਲੋਕ ਚਾਹੁੰਦੇ ਨੇ ਕਾਂਗਰਸ ਆਵੇ, ਲੇਕਿਨ ਕਿਤੇ ਨਾ ਕਿਤੇ ਹਜੇ ਕਿਉਂਕਿ ਦੋ ਤਿੰਨ ਵਾਰੀ ਵੱਡੀ ਸਾਡੀ ਹਾਰ ਹੋਈ, ਉਹਨਾਂ ਨੂੰ ਅਜੇ ਇਹ ਜਾਪਦਾ ਨਹੀਂ ਸੀ ਵੀ ਅਸੀਂ ਚੰਗਾ ਮੁਕਾਬਲਾ ਦੇ ਪਾ ਰਹੇ। ਇਸ ਕਰਕੇ ਜਿਹੜਾ ਸਾਡਾ ਵੋਟਰ ਹੁੰਦਾ, ਮਿਨੋਰਿਟੀ ਵਾਲਾ, ਗਰੀਬ, ਆਮ ਦੁਕਾਨਦਾਰ, ਵਪਾਰੀ, ਉਹ ਕਿਤੇ ਨਾ ਕਿਤੇ ਇੱਧਰ ਉੱਧਰ ਹੋ ਗਿਆ ਜੀ।
ਤੁਸੀਂ ਮੀਟਿੰਗ 'ਚ ਕਿਹਾ ਕਿ ਡਿਸਪਲਿਨ ਦੀ ਲੋੜ ਹੈ, ਡਿਸਪਲਿਨ ਸੀਗਾ ਆਪ 'ਚ ਤਾਂ 92 ਸੀਟਾਂ ਲੈ ਕੇ, ਲੱਗਦਾ ਕਿ ਕਾਂਗਰਸ ਡਿਸਪਲਿਨ ਚਲਾ ਗਿਆ ਸੀਗਾ?
ਦੇਖੋ, ਡਿਸਪਲਿਨ ਦੇ ਨਾਲ ਸਰਕਾਰ ਦੀ ਐਂਟੀ ਇਨਕੰਬੈਂਸੀ ਵੀ ਸੀ, ਇਨਡਿਸਪਲਿਨ ਤਾਂ ਸੀਗਾ ਹੀ ਸੀਗਾ। ਤੁਸੀਂ ਵੇਖੋ, ਸੋਸ਼ਲ ਇੰਜੀਨੀਅਰਿੰਗ ਦੇ ਹਰ ਵਿਅਕਤੀ ਸੀਗਾ। ਇੱਕ ਦਲਿਤ ਸਨ, ਇੱਕ ਹਿੰਦੂ ਚਿਹਰਾ ਸਨ ਜਾਖੜ, ਇੱਕ ਜੱਟ ਚਿਹਰਾ ਸਨ ਸਿੱਧੂ ਸਾਹਿਬ। ਲੇਕਿਨ ਮੇਰਾ ਲੱਗਦਾ ਕਿ ਜਿਹੜਾ ਇਲੈਕਸ਼ਨ ਦੇ ਸਮੇਂ ਆਪਸ ਵਿੱਚ ਤਾਲਮੇਲ ਹੋਣਾ ਚਾਹੀਦਾ ਸੀ, ਉਹ ਨਹੀਂ ਸੀ। ਇਧਰੋਂ ਕੋਈ ਬਿਆਨ ਹੋਰ ਸੀ, ਇਧਰੋਂ, ਇਹ ਤਾਂ ਜੱਗ ਜ਼ਾਹਰ ਹੈ। ਇਨਡਿਸਪਲਿਨ ਪਾਰਟੀ 'ਚ ਸੀਗਾ, ਕੁਝ ਐਂਟੀ ਇਨਕੰਬੈਂਸੀ ਸੀ, ਕੁਝ ਮਾੜੀਆਂ ਮੋਟੀਆਂ ਸਰਕਾਰ 'ਚ ਰਹਿੰਦੇ ਗਲਤੀਆਂ ਵੀ ਹੋ ਜਾਂਦੀਆਂ।
ਅੱਛਾ ਰਾਏ ਸਾਹਿਬ, ਪਿਛਲੀਆਂ ਚੋਣਾਂ ਦੇ ਵਿੱਚ ਤਿੰਨ ਕੋਣੀ ਮੁਕਾਬਲਾ ਹੁੰਦਾ ਹੁੰਦਾ ਸੀ, ਹੁਣ ਜਿਹੜੀਆਂ 27 ਚ ਚੋਣਾਂ ਹੋਣੀਆਂ, ਪੰਜ ਕੋਣੀ ਮੁਕਾਬਲਾ ਹੋਣਾ, ਕਿਉਂਕਿ ਅਕਾਲੀ ਦਲ ਵੀ ਹੈ, ਬੀਜੇਪੀ ਵੀ ਹੈ, ਕਾਂਗਰਸ ਵੀ ਹੈ, ਆਮ ਆਦਮੀ ਪਾਰਟੀ ਆ, ਔਰ ਪੰਜਵਾਂ ਫਰੰਟ ਜਿਹੜਾ ਇੱਕ ਹੋਰ ਖੁੱਲਣ ਜਾ ਰਿਹਾ, ਅਕਾਲੀ ਦਲ।
ਜਿੰਨੇ ਕੋਨੀ ਹੋਊਗਾ, ਉਨੇ ਕੋਨੀ ਸਾਨੂੰ ਫਾਇਦਾ ਹੋਣਾ। ਮੈਂ ਤੁਹਾਨੂੰ ਇੱਕ ਗੱਲ ਦੱਸੀ, ਬਾਬਾ ਜੀ ਕਿਰਪਾ ਕਰਨਗੇ। ਹੁਣ ਨਾਲੇ ਕਿੰਨੇ ਕੋਨੀ ਹੋ ਜੇ, ਲੋਕਾਂ ਨੇ ਮਨ ਬਣਾ ਲਿਆ। ਐਕਚੁਅਲੀ ਲੋਕਾਂ ਨੇ ਭੁਲੇਖੇ ਸਰਕਾਰ ਬਣਾਈ ਬਦਲਾਵ ਦੀ ਵੀ ਇਹ ਕਾਂਗਰਸ ਤੇ ਅਕਾਲੀਆਂ ਨਾਲ ਕੋਈ ਵੱਖਰੀ ਗੱਲ ਕਰਨਗੇ।
27 ਚ
ਹੁਣ ਲੋਕ ਯਾਰ, ਇਹ ਤਾਂ ਪਾਰਲੀਮੈਂਟ ਦੇ ਨਤੀਜਿਆਂ ਨੇ ਔਰ ਜਿਹੜੀਆਂ ਸ਼ਹਿਰੀ ਸੀਗੀਆਂ ਕਾਰਪੋਰੇਸ਼ਨ ਦੀਆਂ ਚੋਣਾਂ ਨੇ ਤੈਅ ਕਰਤਾ। ਹੁਣ ਲੋਕਾਂ ਨੇ ਮਨ ਬਣਾਤਾ ਵੀ ਇਹਨਾਂ ਸਾਰਿਆਂ ਨਾਲੋਂ, ਬੇਸ਼ੱਕ ਸਾਡੇ 'ਚ ਕੋਈ ਕਮੀਆਂ ਹੈਗੀਆਂ ਥੋੜੀਆਂ ਮੋਟੀਆਂ, ਲੇਕਿਨ ਇਹਨਾਂ ਸਾਰਿਆਂ ਨੂੰ ਜੇ ਕੋਈ ਚੰਗਾ ਰਾਜ ਦੇ ਸਕਦੀ ਹੈ ਤਾਂ ਉਹ ਕਾਂਗਰਸ ਪਾਰਟੀ ਦੇ ਸਕਦੀ ਹੈ।
ਰਾਜਾ ਸਾਹਿਬ, ਤੁਹਾਡੇ